ਪੈਰਾਂ ਦੇ ਦਰਦ ਦੀ ਗੱਲ ਕਰਨ ਲੱਗੇ ਆ। ਜ਼ਿਆਦਾਤਰ ਅੱਡੀ ਔਰ ਪੰਜੇ ਦੇ ਵਿਚਾਲੇ ਵਾਲੀ ਜਗ੍ਹਾ ਤੇ ਦਰਦ ਹੁੰਦਾ ਰਹਿੰਦਾ ਹੈ, ਜਿਨ੍ਹਾਂ ਦੀ ਉਮਰ ਚਾਲੀ ਤੋਂ ਪੰਤਾਲੀ ਸਾਲ ਜਾਂ ਫਿਰ ਬੱਚਾ ਹੋਇਆ ਹੋਵੇ, ਪ੍ਰੈਗਨੈਂਸੀ ਦੇ ਵਿੱਚ, ਆਰਥਰਾਈਟਿਸ ਜਾਂ ਫਿਰ ਸ਼ੂਗਰ ਦੇ ਪੇਸ਼ੈਂਟ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਸੋ ਕਿਹੜੀ ਕਸਰਤਾਂ ਕਰੀਏ ਕਿ ਪੈਰਾਂ ਦਾ ਦਰਦ ਚਲਿਆ ਜਾਵੇ? ਨੰਬਰ ਇੱਕ ਕਸਰਤ ਕੀ ਹੈ? ਆਪਾਂ ਨੂੰ ਮੋਬਿਲਾਈਜੇਸ਼ਨ ਕਰਨੀ ਬਹੁਤ ਜ਼ਰੂਰੀ ਹੈ। ਆਪਾਂ ਇਦਾਂ ਬੈਠ ਜਾਂਗੇ ਔਰ ਆਪਣੇ ਦੂਸਰੇ ਹੱਥ ਦੀ ਮਦਦ ਨਾਲ ਗੂਠੇ ਨੂੰ ਅੰਦਰ ਮੋੜਾਂਗੇ, ਸਟ੍ਰੈਚ ਕਰਕੇ ਰੱਖਾਂਗੇ ਦਸ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਡੈਸ਼ ਡੈਸ਼ ਦਸ। ਸਾਰੀਆਂ ਉਂਗਲਾਂ ਤੇ ਬਾਰੀ-ਬਾਰੀ ਕਰਨਾ, ਕੱਲੀ ਕੱਲੀ ਤੇ ਪਹਿਲਾਂ ਇਹ ਵਾਲੀ, ਫਿਰ ਇਹ ਵਾਲੀ, ਕੱਲੀ ਕੱਲੀ ਤੇ ਦਸ ਸੈਕਿੰਡ ਹੋਲਡ ਦਸ ਵਾਰੀ ਕਰਨਾ ਔਰ ਇਸ ਨੂੰ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨਾ। ਇਹ ਹੋਗੀ ਪਹਿਲੀ ਕਸਰਤ, ਮੋਬਿਲਾਈਜੇਸ਼ਨ। ਦੂਸਰੀ ਕਸਰਤ ਕੀ ਹੈ? ਤੁਸੀਂ ਇੱਕ ਸਟੈਪ ਤੇ ਖੜ ਜਾਓਗੇ ਔਰ ਇੱਥੇ ਤੁਸੀਂ ਆਪਣੀ ਹੀਲ ਨੂੰ ਆਪਾਂ ਰੇਜ਼ ਕਰਾਂਗੇ। ਬਿਲਕੁਲ ਸਟੈਪ ਤੇ ਬਾਹਰ ਆ ਗਏ, ਨੀਚੇ ਗਏ, ਫਿਰ ਉੱਪਰ, ਫਿਰ ਨੀਚੇ ਗਏ, ਫਿਰ ਉੱਪਰ। ਇਦਾਂ ਤੁਸੀਂ ਬਾਰਾਂ ਵਾਰੀ ਕਰਨਾ ਹੈ ਔਰ then ਨੀਚੇ ਆ ਜਾਣਾ ਹੈ। ਇਦਾਂ ਤੁਸੀਂ ਤਿੰਨ।